ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਵਲੌਗ ਦੇ ਬਹੁਤ ਜ਼ਿਆਦਾ ਨਾਗੇ ਪੈ ਰਹੇ ਨੇ ਤੇ ਪਤਾ ਹੀ ਨਹੀਂ ਕਿਉਂ ਵਲੌਗ ਦੀ ਐਡੀਟਿੰਗ ਹੀ ਨਹੀਂ ਹੋ ਪਾ ਰਹੀ, ਵਲੌਗ ਹੀ ਨਹੀਂ ਬਣ ਰਹੇ। ਸੋ ਇਸ ਕਰਕੇ ਵਲੌਗ ਵੀ ਤੁਹਾਡੇ ਤੱਕ ਨਹੀਂ ਪਹੁੰਚ ਪਾ ਰਹੇ, ਸੋ ਸੌਰੀ। ਤੇ ਕੋਸ਼ਿਸ਼ ਕਰਾਂਗੇ ਤੇ ਜਲਦੀ ਤੋਂ ਜਲਦੀ ਤੁਹਾਡੇ ਨਾਲ ਰੈਗੂਲਰ ਹੋਈਏ ਆਪਾਂ ਡੇਲੀ ਵਲੌਗਸ ਦੇ ਵਿੱਚ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ ਜੀ। ਇੱਥੇ ਕਰ ਰਹੇ ਹਾਂ ਆਪਾਂ ਗੱਲਾਂ ਬਾਤਾਂ ਤੇ ਅੱਜ ਆਪਾਂ ਡਿਫਰੈਂਟ ਮਤਲਬ ਕੀ ਬਣਾਉਣ ਜਾ ਰਹੇ ਹਾਂ, ਕਿਉਂਕਿ ਸਬਜ਼ੀਆਂ ਤੋਂ ਮਨ ਬਹੁਤ ਜ਼ਿਆਦਾ ਅੱਕਿਆ ਪਿਆ ਏ। ਸੋ ਅੱਜ ਮੈਂ ਸੋਚਿਆ ਕਿ ਉਹਨਾਂ ਆਪਾਂ ਸਬਜ਼ੀਆਂ ਦੇ ਜਿਹੜਾ ਮਨ ਅੱਕਿਆ ਨੂੰ ਦੂਰ ਕਰਕੇ ਆਪਾਂ ਬਣਾਉਂਦੇ ਹਾਂ ਦਾਲ। ਤੇ ਠੀਕ ਹੈ ਜੀ, ਅੱਜ ਆਪਾਂ ਬਣਾਉਂਦੇ ਹਾਂ ਦਾਲ, ਸਿੰਪਲ ਤਰੀਕੇ ਨਾਲ ਦਾਲ ਬਣਾਉਂਦੇ ਹਾਂ। ਇਹ ਦੇਖੋ, ਸਾਰੇ ਪਿਆਜ਼, ਟਮਾਟਰ, ਲਸਣ, ਅਦਰਕ ਵਗੈਰਾ ਜਿਹੜੀ ਸਮੱਗਰੀ ਹੈ, ਮਤਲਬ ਜਿਹੜਾ ਪਾਉਣਾ ਸਮਾਨ ਇਹ ਆਪਾਂ ਤੜਕਾ ਜਿਹੜਾ ਕੱਟ ਚੁੱਕੇ ਹਾਂ। ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਦਾਲ। ਤੇ ਸੱਚੀ ਦੱਸਾਂ, ਇੰਨਾ ਮਨ ਅੱਕਿਆ ਪਿਆ ਨਾ, ਗੋਭੀ ਗਾਜਰ ਟਮਾਟਰ, ਗੋਭੀ ਗਾਜਰ ਟਮਾਟਰ ਗਈ, ਗੋਭੀ ਗਾਜਰ ਮਟਰ ਖਾ ਖਾ ਐਂ ਲੱਗੇ ਬਸ ਹੁਣ ਨਾ ਦੇਖੇ, ਬਸ ਇੱਦਾਂ ਹੁੰਦਾ ਹੁਣ ਤਾਂ। ਤੇ ਚਲੋ ਜੀ, ਕੁੱਕਰ ਚੜਾਉਂਦੇ ਹਾਂ ਤੇ ਸਬਜ਼ੀ ਨੂੰ ਦਾਲ ਨੂੰ ਬਣਾਉਂਦੇ ਹਾਂ। ਤੇ ਲਓ ਜੀ, ਕੁੱਕਰ ਮੈਂ ਇੱਧਰ ਚੜ੍ਹਾਤਾ ਹੈਗਾ ਤੇ ਨਾਲ ਇੱਕ ਪਾਸੇ ਮੈਂ ਪਾਣੀ ਗਰਮ ਧਰ ਦੂੰਗੀ ਦਾਲ ਵਾਸਤੇ। ਤੇ ਚਲੋ ਜੀ, ਹੁਣ ਆਪਾਂ ਬਣਾਉਂਦੇ ਹਾਂ ਦਾਲ ਤੇ ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ। ਤੇ ਬਸ ਦੇਖੋ ਆ ਇੱਕ ਨਾਲ ਹੁਣ ਦਾਲ ਦੇ ਨਾਲ ਮੈਂ ਬਣਾਉਂਗੀ ਲੰਮੀਆਂ ਮਿਰਚਾਂ ਹੁੰਦੀਆਂ ਜਿਹੜੀਆਂ ਅਚਾਰ ਵਾਲੀਆਂ ਤੇ ਕੌੜੀਆਂ ਨਹੀਂ ਬਣਦੀਆਂ। ਬਹੁਤ ਸਿੰਪਲ ਤਰੀਕੇ ਦੇ ਨਾਲ ਇਹ ਵੀ ਬਣਾਉਂਗੀ। ਇਹ ਵੀ ਰੈਸਪੀ ਤੁਹਾਡੇ ਨਾਲ ਇਹਦੇ ਨਾਲ ਹੀ ਸ਼ੇਅਰ ਕਰੂੰਗੀ ਕਿਸ ਤਰ੍ਹਾਂ ਮੈਂ ਕਿਸ ਤਰ੍ਹਾਂ ਬਿਲਕੁਲ 2 ਮਿੰਟ ਦੇ ਵਿੱਚ ਤਿਆਰ ਹੋਣ ਵਾਲੀਆਂ ਮਿਰਚਾਂ ਜਿਹੜੀਆਂ ਬਣਾ ਲੈਂਦੀ ਹੁੰਦੀ ਹਾਂ। ਤੇ ਅੱਜ ਮੈਨੂੰ ਇੱਦਾਂ ਲੱਗਿਆ ਕਿਉਂਕਿ ਇਹ ਮਿਰਚਾਂ ਨਾ ਲਿਆਂਦਿਆਂ ਨੂੰ ਕਾਫੀ 2-3 ਦਿਨ ਹੋ ਗਏ ਸੀ ਤੇ ਮੇਰਾ ਟਾਈਮ ਨਹੀਂ ਲੱਗ ਰਿਹਾ ਸੀ ਪਾਉਣ ਦਾ, ਬਣਾਉਣ ਦਾ, ਤਲਣ ਦਾ। ਤੇ ਮੈਂ ਸੋਚਿਆ ਕਿਉਂ ਨਾ ਚੱਲ ਅੱਜ ਇੱਕ ਤਾਂ ਦਾਲ ਹੈਗੀ ਹੈ ਤੇ ਨਾਲ ਮਤਲਬ ਇਹ ਤਲ ਲੈਂਦੇ ਆਪਾਂ ਤੇ ਨਾਲੇ ਦਾਲ ਵੀ ਟੇਸਟੀ ਲੱਗੂਗੀ, ਹੈ ਨਾ, ਕਿਉਂਕਿ ਇਹ ਮਿਰਚਾਂ ਵੈਸੇ ਵੀ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਕੋਈ ਇਹ ਨਹੀਂ ਮਤਲਬ ਆਪਾਂ ਕਹੀਏ ਕਿ ਕਾਫੀ ਸਾਰੇ ਮਸਾਲੇ ਪਾ ਪੂ ਕੇ ਬਣਾਉਣੀ ਹੈ, ਹੈ ਨਾ। ਬਿਲਕੁਲ ਸਿੰਪਲ ਸੋਬਰ ਤਰੀਕੇ ਦੇ ਨਾਲ ਮੈਂ ਬਣਾਉਣੀ ਹੁੰਦੀ ਹਾਂ। ਦਾਲ ਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਸਮ ਟਾਈਮ ਜਿਵੇਂ ਬ੍ਰੇਕਫਾਸਟ ਦੇ ਵਿੱਚ ਵੀ ਤੁਸੀਂ ਕੋਈ ਚੀਜ਼ ਨਹੀਂ ਖਾਣੀ ਨਾ, ਤੇ ਇਹ ਮਿਰਚ ਦੇ ਨਾਲ ਤੁਸੀਂ ਪਰੌਂਠਾ ਖਾ ਕੇ ਦੇਖੋ, ਇੰਨਾ ਟੇਸਟੀ ਲੱਗਦਾ ਨਾ ਬਹੁਤ ਜ਼ਿਆਦਾ, ਕਿਉਂਕਿ ਮੈਂ ਐਕਸਪੀਰੀਅੰਸ ਕਰਿਆ ਹੋਇਆ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਲਓ ਜੀ, ਮੇਰਾ ਨਾ ਤੇਲ ਵੀ ਬਸ ਮੁੱਕਿਆ ਪਿਆ, ਘਾਣੀ ਕਢਾਉਣ ਵਾਲੀ ਹੈ ਤੇ ਇੱਕ ਅੱਧੇ ਦਿਨ 'ਚ ਹੁਣ ਘਾਣੀ ਕਢਾ ਕੇ ਲਿਆਉਣਗੇ। ਤੇ ਲਓ ਜੀ, ਆਪਾਂ ਲਾਉਂਦੇ ਹੁਣ ਦਾਲ ਨੂੰ ਤੜਕਾ। ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ ਕਿਸ ਤਰ੍ਹਾਂ ਬਣਾਉਣੀ ਹੁੰਦੀ ਦਾਲ। ਤੇ ਲਓ ਜੀ, ਆਪਾਂ ਹੁਣ ਬਣਾਉਂਦੇ ਹਾਂ ਦਾਲ। ਤੇ ਦਾਲ ਬਣਾਵਾਂਗੇ ਆਪਾਂ, ਮੈਨੂੰ ਲੱਗਦਾ ਮੂੰਗੀ ਮਸਰੀ ਸ਼ਾਇਦ ਮਿਕਸ ਬਣਾਉਣੀ ਹੋ, ਦੇਖਦੇ ਆਪਾਂ ਕਿਹੜੀ ਬਣਾਉਂਦੇ ਹਾਂ। ਲਓ ਜੀ, ਇਹ 'ਚ ਮੈਂ ਪਾ ਦਿੱਤਾ ਸੀ ਤੇਲ। ਤੇਲ ਮੇਰਾ ਨਾ ਆਲਰੇਡੀ ਕੜਿਆ ਹੋਇਆ ਤੇਲ ਆ। ਤੇ ਤੁਹਾਨੂੰ ਮੈਂ ਦੱਸਿਆ ਕਿ ਮੇਰਾ ਤੇਲ ਵੀ ਬਸ ਕੜਿਆ ਹੋਇਆ ਪਿਆ ਸੀ ਤੇ ਡੰਗ ਸਰ ਗਿਆ ਤੇ ਘਾਣੀ ਕਢਾਉਣ ਵਾਲੀ ਇੱਕ ਅੱਧੇ ਦਿਨ 'ਚ ਬਸ ਆਪਣੀ ਤੇਲ ਆ ਜਾਊਗਾ, ਕਢਾ ਕੇ ਲਿਆਉਣਗੇ ਘਾਣੀ। ਤੇ ਚਲੋ ਜੀ, ਮੈਂ ਕਿਹਾ ਚਲੋ ਇਹਦੇ ਨਾਲ ਡੰਗ ਸਾਰ ਲੈਂਦੇ ਕੜੇ ਹੋਏ ਤੇਲ ਨਾਲ, ਕਿਉਂਕਿ ਉੱਦਣ ਮੈਂ ਪਕੌੜੇ ਬਣਾਏ ਸੀ, ਤੇਲ ਪਿਆ ਸੀ, ਮੈਂ ਕਿਹਾ ਚਲੋ ਉਹਦੇ ਨਾਲ ਤੜਕਾ ਲਗਾ ਦਿੰਦੀ ਹਾਂ। ਤੇ ਲਓ ਜੀ, ਇੱਧਰ ਆਪਾਂ ਤੇਲ ਪਾਤਾ ਸੀ, ਤੇਲ ਹੁੰਦਾ ਗਰਮ ਤੇ then ਆਪਾਂ ਐਡ ਔਨ ਕਰਾਂਗੇ ਇਹਦੇ ਵਿੱਚ ਜੀਰਾ।
ਤੇ ਦਾਲ ਨੂੰ ਤੜਕਾ ਲਾਉਂਦੇ ਆਪਾਂ। ਤੇ ਲਓ ਜੀ, ਗਰਮ ਹੁੰਦਾ ਤੇਲ ਤੇ ਫਿਰ ਪਾਉਂਦੇ ਹਾਂ ਜੀਰਾ ਆਪਾਂ। ਤੇ ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਇੱਧਰ ਮੈਂ ਨਾ ਫਰਾਈ ਪੈਨ ਦੇ ਵਿੱਚ ਮਤਲਬ ਪਾਣੀ ਗਰਮ ਕਰਦੀ ਹੁੰਦੀ ਹਾਂ। ਦਾਲ ਦੇ ਵਿੱਚ ਗਰਮ ਪਾਣੀ ਪਾ ਦਈਏ, ਛੇਤੀ ਦਾਲ ਵਧੀਆ ਬਣ ਜਾਂਦੀ ਨਾਲੇ। ਤੇ ਤੇਲ ਆਪਣਾ ਗਰਮ ਹੁੰਦਾ ਓਨਾ ਚਿਰ ਤੇ ਨਾਲੇ ਪਾਣੀ ਗਰਮ ਹੋ ਜਾਊਗਾ। ਸੱਚੀ ਇੰਨਾ ਕੁ ਮਨ ਅੱਕਿਆ ਪਿਆ ਸੀ ਅੱਜ, ਮੈਂ ਧਾਰ ਹੀ ਲਿਆ ਕਿ ਮੈਂ ਕਿਹਾ ਮਣਾ ਅੱਜ ਮੈਂ ਮਟਰ ਵੀ ਪਏ ਸੀ, ਗਾਜਰਾਂ ਵੀ ਖੇਤੋਂ ਲਿਆਂਦੀਆਂ ਸੀ ਪੱਟ ਕੇ, ਤੇ ਪਰ ਮੈਂ ਸੋਚ ਲਿਆ ਸੀ ਕਿ ਮੈਂ ਮਣਾ ਅੱਜ ਨਹੀਂ ਬਿਲਕੁਲ ਵੀ ਬਣਾਉਣੇ, ਕੁਛ ਹੋ ਜਾਏ ਅੱਜ ਮੈਂ ਸਿੰਪਲ ਦਾਲ ਬਣਾਊ। ਤੇ ਵਾਹਵਾ ਮੈਨੂੰ ਮਿਰਚਾਂ ਦਿਖ ਗਈਆਂ, ਮੈਂ ਕਿਹਾ ਚਲੋ ਨਾਲ ਮੈਂ ਮਿਰਚਾਂ ਤਲ ਲੂੰਗੀ। ਦੇਖੋ, ਬਿਲਕੁਲ ਸਿੰਪਲ ਸੋਬਰ ਤਰੀਕੇ ਨਾਲ ਜਿਹੜੇ ਮਿਰਚਾਂ ਪਾਉਂਗੀ ਮੈਂ। ਤੇ ਇੱਦਾਂ ਇਸ ਤਰ੍ਹਾਂ ਧੋ ਕੇ ਇਹਨੂੰ ਹਵਾ ਲਵਾ ਲਈ ਸੀ, ਮਤਲਬ ਬਿਲਕੁਲ ਸੁੱਕ ਗਿਆ ਸੀ। ਇਸ ਤਰ੍ਹਾਂ ਇਹਦੇ ਵਿੱਚ ਇੱਕ ਲੰਮਾ ਕੱਟ ਪਾ ਲਾਂਗੇ ਆਪਾਂ, ਸਾਰੀਆਂ ਮਿਰਚਾਂ ਦੇ ਵਿੱਚ ਇੱਕ ਇੱਕ ਲੰਮਾ ਕੱਟ ਪਾ ਲਾਂਗੇ। ਤੇ ਉਹ ਤੁਹਾਡੀ ਮਰਜ਼ੀ ਹੈ, ਜੇਕਰ ਤੁਸੀਂ ਇਹਨਾਂ ਨੂੰ ਆਪਸ 'ਚ ਦੋ ਹਿੱਸੇ ਕਰਨਾ ਚਾਹੁੰਦੇ ਹੋ ਨਾ ਮਿਰਚ ਦੇ, ਦੋ ਕਰ ਸਕਦੇ ਹੋ, ਨਹੀਂ ਮੈਂ ਤਾਂ ਲੰਮੀਆਂ ਹੀ ਇੱਦਾਂ ਕਰ ਲੈਂਦੀ, ਇੰਨੀਆਂ ਟੇਸਟੀ ਬਣਦੀਆਂ ਨੇ ਨਾ, ਸੱਚੀ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਤੇ ਲਓ ਜੀ, ਇੱਧਰ ਹੋ ਗਿਆ ਤੇਲ ਗਰਮ ਤੇ ਸੱਚ ਦੱਸਣਾ ਭੁੱਲ ਗਈ, ਮੇਰਾ ਜੀਰਾ ਮੁੱਕਿਆ ਪਿਆ ਸੀ ਤੇ ਗਰੋਸਰੀ ਦੀ ਹਲਕੀ ਫੁਲਕੀ ਸ਼ਾਪਿੰਗ ਜਿਹੜੀ ਆਪਣੀ ਮੁੱਕੀ ਹੋਈ ਸੀ ਤੇ ਕਹਿੰਦੇ ਬਾਏ ਕਰਕੇ ਲਿਆ ਦੂੰ ਮੈਂ ਤੁਹਾਨੂੰ। ਤੇ ਮੈਂ ਕਿਹਾ ਚਲੋ ਜੀਰੇ ਨਾਲ ਅੱਜ ਬਿਨਾਂ ਜੀਰੇ ਤੋਂ ਹੀ ਆਪਾਂ ਤੜਕਾ ਲਾ ਕੇ ਦੇਖਦੇ ਨੇ। ਮੈਂ ਕਦੇ ਵੀ ਬਿਨਾਂ ਜੀਰੇ ਤੋਂ ਕਦੇ ਸਬਜ਼ੀ ਨਹੀਂ ਬਣਾਈ, ਕੁਛ ਹੋ ਜੇ ਨਹੀਂ, ਜੀਰਾ ਮੈਂ ਆਲਰੇਡੀ ਨਾ ਐਡਵਾਂਸ 'ਚ ਰੱਖਦੀ ਹੁੰਦੀ ਹਾਂ। ਐਤਕੀ ਬਸ ਮੈਂ ਗਰੋਸਰੀ ਵੱਲ ਇੰਨਾ ਧਿਆਨ ਨਹੀਂ ਦਿੱਤਾ ਗਿਆ ਕਿਹੜੀ ਮੁੱਕੀ ਹੈ ਕਿਹੜੀ ਨਹੀਂ, ਤੇ ਇਸ ਕਰਕੇ ਮੇਰਾ ਥੋੜ੍ਹਾ ਜੀਰਾ ਰਹਿ ਗਿਆ ਪਿੱਛੇ। ਤੇ ਲਓ ਜੀ, ਇੱਧਰ ਫਿਰ ਜਿਹੜਾ ਲਸਣ ਤੇ ਅਦਰਕ, ਲਸਣ ਅਦਰਕ ਭੁੰਨੀ ਜਾਂਦੇ ਓਨਾ ਚਿਰ, ਤੇ ਜਿਹੜੀਆਂ ਮਿਰਚਾਂ ਦੇ ਉਹਦੇ ਵਿੱਚ ਮੈਂ ਕੱਟ ਵਗੈਰਾ ਪਾ ਲੈਂਦੀ ਹੈਗੀ ਆ। ਤੇ ਇਸ ਤੋਂ ਬਾਅਦ ਆਪਾਂ ਮਸਾਲਾ ਲਾਵਾਂਗੇ, ਕਿਹੜਾ ਮਸਾਲਾ ਆਪਾਂ ਕਿੱਦਾਂ ਪਾਵਾਂਗੇ ਇਹਦੇ ਵਿੱਚ। ਤੇ ਤੁਸੀਂ ਜ਼ਰੂਰ ਟਰਾਈ ਕਰੋ ਜੇ, ਜਿਨ੍ਹਾਂ ਨੇ ਕਦੇ ਲੰਮੀ ਮਿਰਚ ਬਣਾ ਕੇ ਨਹੀਂ ਖਾਧੀ ਨਾ, ਟਰਾਈ ਜ਼ਰੂਰ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਫਿਰ ਤੁਸੀਂ ਮੈਨੂੰ ਦੱਸੋ ਜੀ ਕਿ ਮੈਂ ਸੱਚੀ ਕਹੀ ਜਾਂਦੀ ਸੀ। ਤੇ ਲਓ ਜੀ, ਇੱਧਰ ਹੁਣ ਲਸਣ ਤੇ ਜਿਹੜਾ ਇਹਦਾ ਕੱਚਾਪਨ ਦੂਰ ਹੋ ਜਾਊਗਾ, then ਆਪਾਂ ਇਹਦੇ 'ਚ ਐਡ ਔਨ ਕਰ ਦਾਂਗੇ ਪਿਆਜ਼ ਤੇ ਟਮਾਟਰ, ਚਾਹੇ ਇਕੱਠੇ ਹੀ ਕਰ ਦਿਓ, ਐਡਾ ਕੋਈ ਇਸ਼ੂ ਨਹੀਂ ਹੁੰਦਾ, ਕਿਉਂਕਿ ਆਪਾਂ ਭੁੰਨਣਾ ਤਾਂ ਹੁੰਦਾ ਹੀ ਹੈ ਮਸਾਲੇ ਨੂੰ, ਹੈ ਨਾ, ਚਾਹੇ ਪਿਆਜ਼ ਤੇ ਟਮਾਟਰ ਆ ਜਿਹੜੇ, ਕਿਉਂਕਿ ਟਮਾਟਰ ਤਾਂ ਤੁਹਾਨੂੰ ਪਤਾ 2 ਮਿੰਟ ਦੇ ਵਿੱਚ ਗਲ ਜਾਂਦੇ ਨੇ। ਤੇ ਇਕੱਠੇ ਹੀ ਪਾ ਦਿੰਦੀ ਹੁੰਦੀ ਮੈਂ ਤਾਂ ਟਮਾਟਰ ਤੇ ਦੂਜਾ ਪਿਆਜ਼। ਤੇ ਇਸ ਤੋਂ ਬਾਅਦ ਹੁਣ ਬਸ ਲਸਣ ਅਦਰਕ ਭੁੰਨਿਆ ਜਾਊਗਾ ਤੇ ਮੈਂ ਪਾ ਦੂੰਗੀ ਇਹਦੇ ਵਿੱਚ ਟਮਾਟਰ ਔਰ ਪਿਆਜ਼ ਇਕੱਠੇ ਪਾ ਦਾਂਗੇ ਹੁਣ ਆਪਾਂ। ਲਓ ਜੀ, ਇਹ ਦੋਨੋਂ ਚੀਜ਼ਾਂ ਮੈਂ ਇਕੱਠੀਆਂ ਐਡ ਔਨ ਕਰ ਦੂੰਗੀ ਇਹਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਦਾਲ ਪਾ ਦਾਂਗੇ। ਦਾਲ ਮੈਨੂੰ ਲੱਗਦਾ ਮੂੰਗੀ ਮਸਰਾਂ ਦੀ ਧਰਨੀ, ਕਿਉਂਕਿ ਦੂਰੋਂ ਮੈਨੂੰ ਦਿਖ ਰਹੀ ਹੈ, ਕਿਉਂਕਿ ਇਹ ਨਾ ਪਤਾ ਕਿ ਵੀਡੀਓਜ਼ ਆ ਤੁਹਾਨੂੰ ਪਤਾ ਲੇਟ ਪਾ ਰਹੀ ਹਾਂ ਮੈਂ, ਐਡੀਟਿੰਗ ਕਰਨ ਦਾ ਟਾਈਮ ਨਹੀਂ ਮਿਲ ਰਿਹਾ, ਇਸ ਕਰਕੇ ਜਿਹੜੀ ਹੁਣ ਜਿਵੇਂ ਡੇਲੀ ਦੀ ਵੀਡੀਓ 'ਤੇ ਯਾਦ ਰਹਿੰਦੀ ਆਪਾਂ ਕੱਲ੍ਹ ਆਹ ਕੰਮ ਕੀਤਾ ਸੀ, ਤੇ ਜਦੋਂ 2 ਕੁ ਦਿਨ ਹੋ ਜਾਂਦੇ ਭੁੱਲ ਜਾਈਦਾ, ਕਿਉਂਕਿ ਨਵੀਂ ਐਡ ਔਨ ਹੋ ਜਾਂਦੀ ਹੈ ਨਾ ਦਿਮਾਗ ਦੇ ਵਿੱਚ ਕੋਈ ਚੀਜ਼। ਤੇ ਚਲੋ ਜੀ, ਤੇ ਹੁਣ ਆਪਾਂ ਪਾਉਂਦੇ ਹਾਂ ਜਿਹੜੇ ਬੇਸਿਕ ਜਿਹੇ ਮਸਾਲੇ ਰੈਡੀ ਕਰਦੇ ਇੱਕ ਡੱਬੀ ਦੇ ਵਿੱਚ। ਇਹਦੇ 'ਚ ਜਿਵੇਂ ਮੈਂ ਮਿਰਚਾਂ ਪਾ ਲਈਆਂ ਹੈ ਨਾ, ਨਮਕ ਪਾ ਲਿਆ, ਹਲਦੀ ਪਾ ਲੂੰਗੀ ਤੇ ਮਸਾਲਾ ਪਾ ਲਊ। ਇਹਨਾਂ ਚਾਰਾਂ ਮਸਾਲਿਆਂ ਨੂੰ ਮੈਂ ਆਪਸ 'ਚ ਨਾ ਇੱਕ ਜਿੰਦ ਇੱਕ ਜਾਨ ਕਰ ਲੂੰ, ਮਤਲਬ ਮਿਕਸ ਕਰ ਲੂੰਗੀ ਇਹਨਾਂ ਨੂੰ। ਤੇ ਉਸ ਤੋਂ ਬਾਅਦ ਜਿਹੜੀ ਮਿਰਚਾਂ ਨੇ ਇਹਨਾਂ ਦੇ ਵਿੱਚ ਬਸ ਮੈਂ ਇੱਕ ਚਮਚ ਦੇ ਨਾਲ ਨੋਰਮਲ ਜਿਹੀਆਂ ਫਿਲ ਕਰੂੰਗੀ, ਐਂ ਨਹੀਂ ਕਿ ਬਾਹਲੀਆਂ ਭਰੂੰਗੀ, ਬਾਹਲੀਆਂ ਨਹੀਂ ਮੈਂ ਭਰਨੀਆਂ, ਨੋਰਮਲ ਜਿਹੀਆਂ ਫਿਲ ਕਰੂੰਗੀ ਇਹਦੇ ਵਿੱਚ, ਹਲਕਾ ਹਲਕਾ ਜਿਵੇਂ ਮਸਾਲਾ ਭਰੂੰਗੀ।
ਕਿਉਂਕਿ ਜੇਕਰ ਤੁਸੀਂ ਜ਼ਿਆਦਾ ਮਸਾਲਾ ਭਰੋਗੇ ਤੇ ਤੇਲ ਦੇ ਵਿੱਚ ਸਾਰਾ ਮਸਾਲਾ ਜਿਹੜਾ ਵਿੱਚ ਰਹਿ ਜਾਂਦਾ ਤੇ ਉਹ ਫਿਰ ਸਾਰਾ ਤੇਲ ਦੇ ਵਿੱਚ ਮਸਾਲਾ ਥੱਲੇ ਬਹਿ ਜਾਂਦਾ। ਸੋ ਓਨਾ ਕੁ ਫਿਲ ਕਰੋ ਜਿਹਦੇ ਨਾਲ ਟੇਸਟ ਆਵੇ, ਮਤਲਬ ਹੈ ਨਾ, ਬਾਹਰ ਵੀ ਨਾ ਨਿਕਲੇ ਤੇ ਟੇਸਟ ਵੀ ਆਪਾਂ ਨੂੰ ਮਸਾਲੇ ਦਾ ਆਵੇ। ਇਸ ਤਰ੍ਹਾਂ ਜਿਹੜੀ ਮੈਂ ਸਾਰੀਆਂ ਜਿੰਨੀਆਂ ਵੀ ਮਿਰਚਾਂ ਨੇ ਸਾਰੀਆਂ ਨੂੰ ਇਸੇ ਤਰ੍ਹਾਂ ਫਿਲ ਕਰ ਲੂੰਗੀ, ਜਿੱਦਾਂ ਮੈਂ ਦਿਖਾ ਰਹੀ ਹਾਂ ਤੁਹਾਨੂੰ ਵੀਡੀਓ 'ਚ। ਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ, ਹੈ ਨਾ। ਤੇ ਜੇਕਰ ਤੁਹਾਨੂੰ ਵਲੌਗਸ ਵਧੀਆ ਲੱਗਦੇ ਹੁੰਦੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਇਸੇ ਤਰ੍ਹਾਂ ਬਸ ਮੈਂ ਸਾਰੀਆਂ ਮਿਰਚਾਂ ਨੂੰ ਇੱਦਾਂ ਹੀ ਕਰ ਲੂੰਗੀ, ਲੰਮੇ ਲੰਮੇ ਮਤਲਬ ਕਰ ਲੂੰਗੀ। ਤੇ ਲਓ ਜੀ, ਇੱਧਰ ਇੱਕ ਪਾਸੇ ਮੈਂ ਨਾ ਸੋਚਿਆ ਫਰਾਈ ਪੈਨ ਦੇ ਵਿੱਚ ਤੇਲ ਪਾ ਕੇ ਤੇਲ ਕੱਢਣਾ ਧਰ ਦਿੰਦੀ ਓਨਾ ਚਿਰ, ਜਿੰਨਾ ਚਿਰ ਮੈਂ ਮਿਰਚਾਂ ਨੂੰ ਫਿਲ ਕਰਦੀ ਹਾਂ, ਕਿਉਂਕਿ ਨਾਲ ਦੀ ਨਾਲ ਹੀ ਆਪਾਂ ਇੱਕ ਪਾਸੇ ਮਿਰਚਾਂ ਵੀ ਚੜ੍ਹਾ ਦਾਂਗੇ ਦਾਲ ਦੇ ਨਾਲ ਨਾਲ। ਤੇ ਲਓ ਜੀ, ਇੱਧਰੋਂ ਮਸਾਲਾ ਉੱਧਰ ਭੁੰਨੀ ਜਾਂਦੇ ਤੇ ਇੱਧਰੋਂ ਓਨਾ ਚਿਰ ਆਪਾਂ ਮਿਰਚਾਂ ਨੂੰ ਫਿਲ ਕਰ ਲੈਂਦੇ ਹਾਂ। ਤੇ ਮਿਰਚਾਂ ਨੂੰ ਫਿਲ ਕਰਕੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਤਰਨੀਆਂ ਛੱਡ ਦਾਂਗੇ ਤੇ ਇਹ ਵੀ ਦਾਲ ਦੇ ਨਾਲ ਨਾਲ ਇਹ ਬਣ ਜਾਣਗੀਆਂ ਤੇ ਵਧੀਆ ਟੇਸਟੀ ਲੱਗਣਗੀਆਂ। ਤੇ ਮੈਨੂੰ ਵੀ ਅੱਜ ਇੱਦਾਂ ਲੱਗਦਾ ਕਿ ਸਬਜ਼ੀਆਂ ਤੋਂ ਹਟ ਕੇ ਜੇ ਮੈਂ ਦਾਲ ਬਣਾਈ, ਨਾਲ ਹੀ ਮਿਰਚਾਂ ਤਲੀਆਂ ਗਈਆਂ ਤੇ ਵਧੀਆ ਲੱਗੂਗਾ, ਹੈ ਨਾ। ਪਤਾ ਨਹੀਂ ਮੈਨੂੰ ਇੱਦਾਂ ਹੁੰਦਾ ਕਿ ਤੁਹਾਨੂੰ ਵੀ ਇੱਦਾਂ ਹੁੰਦਾ, ਗੋਭੀ, ਗਾਜਰ, ਮਟਰ ਤਾਂ ਖਾਣ ਨੂੰ ਜਮਾਂ ਰੁੱਡੀ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨਾ, ਜੀਅ ਨਹੀਂ ਕਰਦਾ, ਮਤਲਬ ਬਿਲਕੁਲ ਵੀ ਨਹੀਂ ਜੀਅ ਕਰਦਾ ਮੇਰਾ। ਬਟ ਫਿਰ ਵੀ ਹੁਣ ਦੇਖਿਆ ਕੀ ਜਾਵੇ, ਸਬਜ਼ੀ ਦੇ ਵਿੱਚ ਇਹੀ ਸਬਜ਼ੀ, ਸਰਦੀ ਦੇ ਵਿੱਚ ਤਾਂ ਇਹੀ ਸਬਜ਼ੀਆਂ ਮੇਨ ਹੁੰਦੀਆਂ ਨੇ, ਆਲੂ, ਮਟਰ, ਗਾਜਰਾਂ, ਸੂੰਗਰੇ, ਤੇ ਅੱਕੇ ਪਏ ਆ ਇਹ ਸਬਜ਼ੀਆਂ ਖਾ ਖਾ ਕੇ। ਤੇ ਚਲੋ ਜੀ, ਹੁਣ ਤਾਂ ਵੈਸੇ ਐਵੇਂ ਕਹੀ ਜਾਵਾਂ, ਦਾਲਾਂ ਵੀ ਕਿੰਨਾ ਕੁ ਬੰਦਾ ਦਾਲਾਂ ਖਾਏ, ਦਾਲਾਂ ਵੀ ਮਾੜੀਆਂ ਨੇ, ਹੈ ਨਾ, ਬਾਹਲੀਆਂ ਦਾਲਾਂ ਵੀ ਨਹੀਂ ਖਾਣੀਆਂ ਚਾਹੀਦੀਆਂ ਆਪਾਂ ਨੂੰ। ਤੇ ਚਲੋ ਜੀ, ਇਸੇ ਤਰ੍ਹਾਂ ਬਸ ਸਾਰੀਆਂ ਮਿਰਚਾਂ ਨੂੰ ਫਿਲ ਕਰਦੇ ਹਾਂ ਤੇ ਫਿਰ ਆਪਾਂ ਤੇਲ ਦੇ ਵਿੱਚ ਛੱਡਦੇ ਹਾਂ ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਤੇ ਲਓ ਜੀ, ਹੁਣ ਬਸ ਮੈਂ ਦਾਲ ਦਾ ਜਿਹੜਾ ਮਸਾਲਾ ਭੁੰਨਿਆ ਗਿਆ ਤੇ ਹੁਣ ਆਪਾਂ ਇਹਦੇ 'ਚ ਸਾਰੇ ਮਸਾਲੇ ਪਾ ਦਾਂਗੇ, ਜਿਹੜੇ ਹਲਦੀ, ਮਿਰਚ ਮਸਾਲੇ, ਕਿਉਂਕਿ ਘਰ ਦੇ ਵਿੱਚ ਆਪਾਂ ਬੇਸਿਕ ਹੀ ਮਸਾਲੇ ਯੂਜ਼ ਕਰਦੇ, ਕੋਈ ਵੀ ਮਤਲਬ ਦੂਜਾ ਮਸਾਲਾ ਯੂਜ਼ ਨਹੀਂ ਕਰਦੇ, ਜਿਵੇਂ ਹਲਵਾਈ ਕਰਦੇ ਨਾ ਮੈਰਿਜ ਦੇ ਵਿੱਚ, ਇਸ ਤਰ੍ਹਾਂ ਘਰ ਦੇ ਵਿੱਚ ਇਸਤੇਮਾਲ ਨਹੀਂ ਕਰੀਦੇ ਇਹਨਾਂ ਮਸਾਲਿਆਂ ਦੇ ਨਾਲ, ਹੈ ਨਾ, ਤੇਜ਼ਾਬ ਵਗੈਰਾ ਬਣਦਾ। ਇਹ ਨਾਰਮਲ ਮਸਾਲੇ ਹੁੰਦੇ ਜਿਹੜਾ ਕਿ ਹਰ ਇੱਕ ਬੰਦਾ ਆਪਣੇ ਘਰ ਦੇ ਵਿੱਚ ਇਹੀ ਮਸਾਲੇ ਯੂਜ਼ ਕਰਦਾ ਹੈ ਨਾ। ਤੇ ਇੱਕ ਬੇਸਿਕ ਤੁਹਾਨੂੰ ਪਤਾ ਮੇਰਾ ਸਪੈਸ਼ਲ ਮਸਾਲਾ ਫਿਨਿਸ਼ ਹੋਇਆ ਪਿਆ। ਜਿੱਦਣ ਵੀ ਮੈਂ ਸਪੈਸ਼ਲ ਮਸਾਲਾ ਰੈਡੀ ਕਰੂੰਗੀ, ਤੁਹਾਡੇ ਨਾਲ ਰੈਸਪੀ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਤੁਹਾਡੇ ਨਾਲ ਚਾਹ ਵਾਲਾ ਮਸਾਲਾ ਮੈਂ ਸ਼ੇਅਰ ਕਰਿਆ ਸੀ, ਉਸੇ ਤਰ੍ਹਾਂ ਤੁਹਾਡੇ ਨਾਲ ਇੱਕ ਸਬਜ਼ੀ ਵਾਲਾ ਵੀ ਬਹੁਤ ਹੀ ਵਧੀਆ ਮਸਾਲਾ ਹੁੰਦਾ, ਸਾਰੀਆਂ ਚੀਜ਼ਾਂ ਪਾ ਕੇ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਲਓ, ਜਿੱਧਰ ਵੀ ਤੇਲ ਮੇਰਾ ਗਰਮ ਹੋ ਗਿਆ, ਉੱਧਰ ਦਾਲ ਦੇ ਵਿੱਚ ਮੈਂ ਮਤਲਬ ਬਸ ਦਾ ਨਮਕ, ਮਿਰਚ, ਮਸਾਲੇ ਸਾਰੇ ਪਾਤੇ ਨੇ। ਹੁਣ ਇਹਦੇ ਵਿੱਚ ਆਪਾਂ ਮਿਰਚਾਂ ਇਸ ਤਰ੍ਹਾਂ ਬਸ ਲੰਮੀਆਂ ਲੰਮੀਆਂ ਮਿਰਚਾਂ ਜਿਹੜੀਆਂ ਇਸੇ ਤਰ੍ਹਾਂ ਛੱਡ ਦੂੰਗੀ, ਬਸ ਇਹ ਸਾਰੀਆਂ ਭੁੱਜ ਜਾਣਗੀਆਂ। 2-2 ਮਿੰਟ ਹੀ ਲੱਗਦੇ ਜਸਟ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, 2 ਮਿੰਟ ਦੇ ਵਿੱਚ ਜਿਹੜੀਆਂ ਮਿਰਚਾਂ ਬਿਲਕੁਲ ਤਿਆਰ ਹੋ ਜਾਂਦੀਆਂ ਨੇ। ਤੇ ਲਓ ਜੀ, ਇੱਧਰ ਬਸ ਆਪਾਂ ਓਨਾ ਚਿਰ ਮਸਾਲਾ ਥੋੜ੍ਹੇ ਜਿਹੜੇ ਮਸਾਲੇ ਆ ਉਹਨਾਂ ਦਾ ਕੱਚਾਪਨ ਦੂਰ ਹੋ ਜਾਊਗਾ, then add on ਕਰ ਦਾਂਗੇ ਆਪਾਂ ਦਾਲ ਤੇ ਪਾਣੀ, ਤੇ ਫਿਰ ਜਿਹੜੀ ਦਾਲ ਨੂੰ ਦੋ ਸੀਟੀਆਂ ਵੱਜ ਕੇ ਤੇ ਦਾਲ ਤਿਆਰ ਹੋ ਜਾਊਗੀ, ਨਾਲ ਹੀ ਮਿਰਚਾਂ ਤਿਆਰ ਹੋ ਜਾਣਗੀਆਂ। ਤੇ ਲਓ ਜੀ, ਹਜੇ ਮੈਨੂੰ ਲੱਗਦਾ ਦੂਜੀਆਂ ਫਿਲ ਕਰਨ ਵਾਲੀਆਂ ਸੀ, ਮੈਂ ਕਿਹਾ ਚਲੋ ਇੰਨੀਆਂ ਕੁ ਨੂੰ ਆਪਾਂ ਇੱਕ ਵਾਰੀ ਕਰ ਦਿੰਦੇ ਹਾਂ, ਪਾ ਦਿੰਦੇ ਓਨਾ ਚਿਰ ਤੇਲ ਦੇ ਵਿੱਚ, ਤੇ ਬਾਕੀ ਮੈਂ ਫਿਲ ਕਰੀ ਜਾਂਦੀ ਹਾਂ। ਤੇ ਬਹੁਤ ਟੇਸਟੀ ਤਿਆਰ ਹੋਣਗੀਆਂ ਮਿਰਚਾਂ ਵੀ।
ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ। ਤੇ ਲਓ ਜੀ, ਇਹਦੇ ਵਿੱਚ ਹੁਣ ਬਸ ਮੈਂ ਜਿਹੜੇ ਮਸਾਲਾ ਭੁੰਨ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ, ਜਿਹੜਾ ਗਰਮ ਪਾਣੀ ਕੀਤਾ ਸੀ ਦਾਲ ਵਾਸਤੇ। ਤੇ ਲਓ ਜੀ, ਹੁਣ ਮਸਾਲੇ ਦੇ ਵਿੱਚ ਪਾਤਾ ਤੇ ਵਿੱਚ ਆਪਾਂ ਦਾਲ ਪਾ ਦਾਂਗੇ ਤੇ ਸੀਟੀ ਵਜਾ ਦਾਂਗੇ ਆਪਾਂ। ਤੇ ਲਓ ਜੀ, ਦਾਲ ਮੈਂ ਪਹਿਲਾਂ ਭਿਉਂ ਕੇ ਰੱਖੀ ਸੀ ਵਾਸ਼ ਵਗੈਰਾ ਕਰਕੇ ਚੰਗੀ ਤਰ੍ਹਾਂ। ਤੇ ਲਓ ਜੀ, ਦਾਲ ਪਾ ਦਿੰਦੇ ਆਪਾਂ। ਮੂੰਗੀ ਮਸਰਾਂ ਦੀ ਦਾਲ ਹੈ, ਕਿਉਂਕਿ ਬੱਚਿਆਂ ਦੀ ਫੇਵਰੇਟ ਬਹੁਤ ਹੁੰਦੀ ਹੈ। ਜਪਜੋਤ ਦੀ ਦਾਲ ਬਹੁਤ ਫੇਵਰੇਟ ਹੈ। ਜਪਜੋਤ ਨੂੰ ਦਾਲ ਔਰ ਆਲੂ ਦੀ ਸਬਜ਼ੀ ਤੋਂ ਮਰਜ਼ੀ ਦੀ ਤੇ ਹੋਰ ਸਬਜ਼ੀਆਂ ਨਹੀਂ ਹਜੇ ਖਾਂਦਾ। ਤੁਹਾਨੂੰ ਪਤਾ ਛੋਟੇ ਬੱਚਿਆਂ ਨੂੰ ਆਲੂ ਔਰ ਦਾਲ ਬਹੁਤ ਟੇਸਟੀ ਲੱਗਦੀ ਹੁੰਦੀ ਨੇ। ਤੇ ਲਓ ਜੀ, ਇੱਧਰੋਂ ਮਿਰਚਾਂ ਬਣ ਜਾਣਗੀਆਂ, ਇੱਧਰੋਂ ਆਪਾਂ ਦਾਲ ਚੜ੍ਹਾਤੀ ਹੈ ਤੇ ਦਾਲ ਬਣ ਜੂਗੀ ਆਪਣੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ ਆਪਾਂ। ਲਓ ਜੀ, ਦਾਲ ਨੂੰ ਦਿੱਤਾ ਆਪਾਂ ਚੜ੍ਹਾ ਤੇ ਮਿਰਚਾਂ ਵੀ ਆਪਣੀਆਂ ਬਣ ਰਹੀਆਂ ਨੇ। ਜਸਟ 2 ਮਿੰਟ ਦੇ ਵਿੱਚ ਤਿਆਰ ਹੋ ਜਾਂਦੀਆਂ ਨੇ। ਮੀਡੀਅਮ ਫਲੇਮ ਤੇ ਧਰੀਆਂ ਹੋਈਆਂ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੈ ਰਹੀਆਂ ਨੇ। ਜੇਕਰ ਤੁਸੀਂ ਹਾਈ ਫਲੇਮ ਦੇ ਉੱਪਰ ਬਣਾਓਗੇ ਕੋਲ ਖੜ੍ਹ ਕੇ, ਤਾਂ ਜਸਟ 2 ਮਿੰਟ ਦੇ ਵਿੱਚ ਬਿਲਕੁਲ ਇਹ ਤਿਆਰ ਹੋ ਜਾਂਦੀਆਂ ਨੇ ਮਿਰਚਾਂ। ਬਹੁਤ ਟੇਸਟੀ ਲੱਗਦੀਆਂ ਨੇ, ਤੁਸੀਂ ਜ਼ਰੂਰ ਟਰਾਈ ਕਰੋ ਜੀ, ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤੀਆਂ। ਤੇ ਬਾਕੀ ਆਸ ਕਰਾਂਗੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਣਾ, ਤੇ ਜੇਕਰ ਮਾੜਾ ਮੋਟਾ ਵੀ ਵਧੀਆ ਲੱਗਾ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਜੀ, ਬਸ ਅੱਜ ਦਾ ਜਿਹੜਾ ਐਡਾ ਕੁ ਵਲੌਗ, ਛੋਟਾ ਜਿਹਾ ਵਲੌਗ ਰੈਡੀ ਕੀਤਾ, ਤੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰਾ ਵਲੌਗ ਕਿੱਦਾਂ ਦਾ ਲੱਗਾ। ਤੇ ਬਾਕੀ ਕੋਸ਼ਿਸ਼ ਕਰਾਂਗੀ ਤੁਹਾਡੇ ਤਰ੍ਹਾਂ ਉਸੇ ਤਰ੍ਹਾਂ ਜਿਵੇਂ ਪਹਿਲਾਂ ਵਲੌਗਸ ਰੈਡੀ ਕਰਦੀ ਸੀ, ਉਸੇ ਤਰ੍ਹਾਂ ਮੈਂ ਤੁਹਾਡੇ ਨਾਲ ਵਲੌਗਸ ਸ਼ੇਅਰ ਕਰਾਂ ਤੇ ਬਣਾਇਆ ਕਰਾਂ, ਹੈ ਨਾ, ਡੇਲੀ ਰੂਟੀਨ ਦੇ ਵਿੱਚ ਜਿਵੇਂ ਪਹਿਲਾਂ ਬਣਾਉਂਦੀ ਸੀ। ਰੂਟੀਨ ਜੇ ਇੱਕ ਵਾਰ ਖਰਾਬ ਹੋਇਆ ਪਿਆ ਆਪਣਾ ਵਲੌਗਸ ਬਣਾਉਣ ਦਾ, ਤੇ ਮੈਂ ਕੋਸ਼ਿਸ਼ ਹੀ ਕੋਸ਼ਿਸ਼ ਕਰੂੰਗੀ ਜਲਦੀ ਤੋਂ ਜਲਦੀ ਆਪਣੇ ਪੁਰਾਣੇ ਰੂਟੀਨ 'ਤੇ ਵਾਪਿਸ ਆ ਕੇ ਉਸੇ ਤਰ੍ਹਾਂ ਵਲੌਗਸ ਬਣਾਇਆ ਕਰਾਂ ਤੇ ਤੁਹਾਡੇ ਤੱਕ ਪਹੁੰਚਾਇਆ ਕਰਾਂ। ਤੇ ਬਸ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗੂਗਾ, ਹੈ ਨਾ। ਕਹਿੰਦੇ ਹੁੰਦੇ ਨਾ, ਸੋ ਹੌਲੀ ਹੌਲੀ ਕੰਮ ਕਰੀਏ ਤਾਂ ਵਧੀਆ ਰਹਿੰਦਾ ਹੁੰਦਾ, ਸਬਰ ਨਾਲ ਕੰਮ ਕਰਨਾ ਚਾਹੀਦਾ। ਸੋ ਇਸ ਪ੍ਰਕਾਰ ਥੋੜ੍ਹੀ ਜਿਹੀ ਮੈਂ ਬਿਜ਼ੀ ਚੱਲ ਰਹੀ ਹਾਂ ਸ਼ਡਿਊਲ ਮੇਰੇ, ਇਸ ਕਰਕੇ ਥੋੜ੍ਹਾ ਜਿਹਾ ਮੈਂ ਵਲੌਗਸ ਵਗੈਰਾ ਵੱਲ ਜ਼ਿਆਦਾ ਧਿਆਨ ਨਹੀਂ ਦੇ ਰਹੀ। ਤੇ ਚਲੋ ਜੀ, ਬਸ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਵਧੀਆ ਵਲੌਗਸ ਬਣਾ ਕੇ ਰੈਡੀ ਕਰਾਂਗੇ ਤੁਹਾਡੇ ਲਈ ਤੇ ਆਪਣੇ ਮੇਨ ਉਸੇ ਰੂਟੀਨ 'ਤੇ ਆ ਜਾਵਾਂਗੇ ਵਾਪਸ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। Bye bye, take care, good bye.